ਤੁਸੀਂ ਦੇਖ ਰਹੇ ਹੋ ਪੰਜਾਬ ਕੇਸਰੀ, ਮੈਂ ਹਾਂ ਨਰਿੰਦਰ ਕੁਮਾਰ। ਤੇਜ਼ ਬਾਰਿਸ਼ ਕਰਕੇ ਲੁਧਿਆਣਾ ਦੇ ਵਿੱਚ ਵੱਡਾ ਨੁਕਸਾਨ ਦੇਖਣ ਨੂੰ ਮਿਲ ਰਿਹਾ ਵਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਲੁਧਿਆਣਾ ਦੇ ਦਮੋਰੀਆ ਪੁਲ ਦੇ ਕੋਲ ਦੀ ਤਸਵੀਰਾਂ ਨੇ, ਜਿੱਥੇ ਰੇਲਵੇ ਦੀ ਇੱਕ ਦੀਵਾਰ ਡਿੱਗਣ ਕਾਰਨ ਕਈ ਗੱਡੀਆਂ ਜਿਹੜੀਆਂ ਵਾ, ਤੁਸੀਂ ਦੇਖ ਸਕਦੇ ਹੋ, ਹਾਦਸਾਗ੍ਰਸਤ ਹੋਈਆਂ ਨੇ। ਤਾਂ ਇੱਕ ਇੱਕ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਦਮੋਰੀਆ ਪੁਲ ਹੈਗਾ ਵਾ, ਛਾਉਣੀ ਮਹੱਲਾ ਇਲਾਕਾ ਹੈਗਾ ਵਾ, ਜਿੱਥੇ ਰੇਲਵੇ ਦੀ ਇੱਕ ਜਿਹੜੀ ਆ ਦੀਵਾਰ ਗਿਰੀ ਆ, 6 ਗੱਡੀਆਂ ਜਿਹੜੀਆਂ ਵਾ ਡੈਮੇਜ ਹੋਈਆਂ ਨੇ। ਤਾਂ ਤਸਵੀਰਾਂ ਜੋ ਦੇਖ ਰਹੇ ਹੋ, ਅੱਜ ਸਵੇਰ ਤੋਂ ਹੀ ਲਗਾਤਾਰ ਬਾਰਿਸ਼ ਹੋ ਰਹੀ ਹੈਗੀ ਆ। ਹਾਲਾਂਕਿ ਬੁੱਢਾ ਦਰਿਆ ਵੀ ਓਵਰਫਲੋ ਚੱਲ ਰਿਹਾ ਵਾ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਇੱਥੇ ਦੇਖ ਸਕਦੇ ਹੋ, ਬਿਜਲੀ ਦੇ ਖੰਭੇ ਜਿਹੜੇ ਨੇ ਗੱਡੀਆਂ ਦੇ ਉੱਤੇ ਗਿਰੇ ਨੇ। ਤਾਂ ਇਹ ਦਮੋਰੀਆ ਪੁਲ ਹੈਗਾ ਵਾ, ਬਿਲਕੁਲ ਉਹਦੇ ਨਾਲ ਰੇਲਵੇ ਦੀ ਇੱਕ ਦੀਵਾਰ ਜਾ ਰਹੀ ਆ, ਜੋ ਨੇੜੇ ਜਿਹੜੀਆਂ ਗੱਡੀਆਂ ਜਿਹੜੀਆਂ ਖੜੀਆਂ ਸੀਗੀਆਂ, ਉਹਨਾਂ ਦੇ ਉੱਤੇ ਇਹ ਦੀਵਾਰ ਜਿਹੜੀ ਆ ਡਿੱਗੀ ਹੈਗੀ ਆ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਗੱਡੀਆਂ ਪੂਰੀ ਤਰ੍ਹਾਂ ਡੈਮੇਜ ਹੋਈਆਂ ਹੈਗੀਆਂ ਨੇ।
हाँ, ਸਾਡੇ ਇੱਥੇ ਰੇਹੜੀ ਗੋਲਗੱਪੇ ਲੱਗਦੀ ਛੱਤ ਵਾਲੀ।
हाँ, अच्छा, क्या आपका भी कोई गिरा है क्या? रेहड़ी है यहाँ पे?
गोलगप्पे की रेहड़ी है।
कहाँ पे लगती थी?
यहीं पर, यहीं पर।
रेहड़ी यहीं पे नीचे ही है?
हाँ जी, आ देखो, रेहड़ी का फोटो भी दिखाता हूँ, आ देखो।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਵੇਂ ਕਿ ਇਹ ਦਿਖਾ ਰਹੇ ਨੇ।
आ देखो, छत वाला रेहड़ी आ गया, खड़ी है। हाँ, रेहड़ी इनका ये खुद हमारा रेहड़ी है।
तो कितने बजे गिरी है दीवार?
ये मेरे ख्याल से 8 बजे कह रहा सवेरे।
हाँ।
आज के सवेरे गिरा है।
बारिश हो रही तब गिरी है?
हाँ जी।
ਤਾਂ ਬਿਲਕੁਲ ਇਹ ਤਸਵੀਰਾਂ ਦੇਖ ਸਕਦੇ ਹੋ, ਜਿਵੇਂ ਕਿ ਦੱਸ ਰਹੇ ਨੇ ਕਿ ਉਹਨਾਂ ਦੀ ਗੋਲ ਗੱਪਿਆਂ ਦੀ ਰੇਹੜੀ ਹੈਗੀ ਆ, ਉਸ ਦੇ ਉੱਤੇ ਇਹ ਦੀਵਾਰ ਡਿੱਗੀ ਆ। ਇੱਧਰ ਤੁਸੀਂ ਦੇਖ ਸਕਦੇ ਹੋ, ਕਰੀਬ 6 ਗੱਡੀਆਂ ਜਿਹੜੀਆਂ ਵਾ ਇਸ ਦੇ ਹੇਠਾਂ ਜਿਹੜੀਆਂ ਵਾ ਦੱਬ ਗਈਆਂ ਨੇ। ਇੱਕ ਵੱਡਾ ਨੁਕਸਾਨ ਜਿਹੜਾ ਵਾ ਹੋਇਆ ਹੈਗਾ ਵਾ। ਅੱਜ ਸਵੇਰ ਤੋਂ ਹੀ ਲਗਾਤਾਰ ਬਾਰਿਸ਼ ਹੋ ਰਹੀ ਹੈਗੀ ਆ। ਮੌਸਮ ਵਿਭਾਗ ਵੱਲੋਂ ਵੀ ਔਰੇਂਜ ਅਲਰਟ ਜਿਹੜਾ ਵਾ ਇਸ ਵਕਤ ਜਾਰੀ ਕਰ ਦਿੱਤਾ ਗਿਆ ਵਾ। ਕਈ ਗੱਡੀਆਂ ਜਿਹੜੀਆਂ ਵਾ, Luxury ਗੱਡੀਆਂ ਨੇ, ਜਿਹੜੀਆਂ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੀਆਂ ਨੇ। ਲੁਧਿਆਣਾ ਦਾ ਦਮੋਰੀਆ ਪੁਲ ਇਲਾਕਾ ਹੈਗਾ ਵਾ, ਉਸ ਦੇ ਨਾਲ ਹੀ ਰੇਲਵੇ ਦੀ ਇੱਕ ਦੀਵਾਰ ਨਿਕਲਦੀ ਆ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ, ਆਸ-ਪਾਸ ਘਰ ਬਣੇ ਹੋਏ ਨੇ, ਤਾਂ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਵਾ ਇੱਥੇ ਖੜੀਆਂ ਹੋਈਆਂ ਸੀਗੀਆਂ, ਜਿੱਥੇ ਇਹ ਡੈਮੇਜ ਹੋਈਆਂ ਨੇ।
ਸੋ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਲੁਧਿਆਣਾ ਤੋਂ। ਅੱਜ ਸਵੇਰ ਤੋਂ ਹੀ ਲਗਾਤਾਰ ਬਾਰਿਸ਼ ਹੋ ਰਹੀ ਹੈਗੀ ਹੈ। ਕਈ ਇਲਾਕਿਆਂ ਦੇ ਵਿੱਚ ਪਾਣੀ ਖੜਿਆ ਹੋਇਆ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ। ਤਾਂ ਤੁਸੀਂ ਕਾਰਾਂ ਦੇਖ ਸਕਦੇ ਹੋ, ਜਿਸ ਦੀ ਗਿਣਤੀ ਜਿਹੜੀ ਆ 1 ਤੋਂ 6 ਦੱਸੀ ਜਾ ਰਹੀ ਹੈ। ਤਾਂ ਪੂਰੀ ਤਰ੍ਹਾਂ ਗੱਡੀਆਂ ਜਿਹੜੀਆਂ ਵਾ ਡੈਮੇਜ ਹੋ ਚੁੱਕੀਆਂ ਨੇ। ਕੁਝ ਫਾਸਟ ਫੂਡ ਦੀਆਂ ਰੇਹੜੀਆਂ ਖੜੀਆਂ ਸੀਗੀਆਂ, ਉਹਨਾਂ ਦੇ ਉੱਤੇ ਵੀ ਇਹ ਦੀਵਾਰ ਜਿਹੜੀ ਆ ਡਿੱਗੀ ਹੈਗੀ ਆ। ਹਾਲਾਂਕਿ ਇਹ ਸਵੇਰ ਦਾ ਸਮਾਂ ਸੀਗਾ, ਬਾਰਿਸ਼ ਕਰਕੇ ਕੋਲ ਜਿਹੜਾ ਵਾ ਇਸ ਦੀਵਾਰ ਦੇ ਨਾਲ ਨਹੀਂ ਖੜੇ ਸੀ, ਇਸ ਕਰਕੇ ਵੱਡਾ ਬਚਾ ਰਿਹਾ ਵਾ, ਜੋ ਜਾਨੀ ਨੁਕਸਾਨ ਤੋਂ ਬਚਾ ਰਿਹਾ ਵਾ। ਹਾਲਾਂਕਿ ਮਾਲੀ ਨੁਕਸਾਨ ਇੱਕ ਵੱਡਾ ਹੋ ਗਿਆ ਵਾ। ਸੋ ਬਰਸਾਤ ਕਾਰਨ ਵੱਡਾ ਨੁਕਸਾਨ ਲੁਧਿਆਣਾ ਦੇ ਵਿੱਚ ਹੋਇਆ ਵਾ। ਕਈ ਇਲਾਕਿਆਂ ਦੇ ਵਿੱਚ ਪੇੜ ਡਿੱਗੇ ਨੇ, ਕਈ ਥਾਵਾਂ ਤੇ ਇਹ ਦੀਵਾਰਾਂ ਡਿੱਗੀਆਂ ਨੇ, ਉਸ ਦੀਆਂ ਵੀ ਜੋ ਸੂਚਨਾਵਾਂ ਮਿਲ ਰਹੀਆਂ ਨੇ। ਫਿਲਹਾਲ ਇੱਕ ਇੱਕ ਤਸਵੀਰਾਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਲੁਧਿਆਣਾ ਦਾ ਬੁੱਢਾ ਦਰਿਆ ਦਿਖਾਇਆ ਵਾ, ਜਿੱਥੇ ਬੁੱਢਾ ਦਰਿਆ ਪਾਣੀ ਦਾ ਓਵਰਫਲੋ ਹੋਇਆ ਵਾ, ਉੱਥੇ ਬੰਨ ਟੁੱਟਿਆ ਵਾ ਸ਼ਿਵਪੁਰੀ ਪੁਲੀ ਦੇ ਕੋਲ। ਤਾਂ ਦੂਸਰੀ ਤਸਵੀਰ ਜੋ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਇਸ ਵਕਤ, ਜਿਹੜੀ ਇਹ ਤਸਵੀਰ ਆ ਦਮੋਰੀਆ ਪੁਲ ਇਲਾਕਾ ਹੈਗਾ ਵਾ, ਤਾਂ ਉੱਥੇ ਵੀ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਪਾਣੀ ਜਿਹੜਾ ਵਾ ਖੜਿਆ ਹੋਇਆ ਵਾ। ਹਾਲਾਂਕਿ ਟ੍ਰੈਫਿਕ ਨੂੰ ਇੱਕ ਵੱਡੀ ਸਮੱਸਿਆ ਆ ਰਹੀ ਆ। ਕਈ ਥਾਵਾਂ ਤੇ ਪਾਣੀ ਖੜਾ ਹੋ ਚੁੱਕਾ ਵਾ, ਕਈ ਥਾਵਾਂ ਤੇ ਗੱਡੀਆਂ ਜਿਹੜੀਆਂ ਵਾ ਵਿੱਚ ਡੁੱਬ ਰਹੀਆਂ ਨੇ। ਤਾਂ ਇਸ ਪੁਲ ਦੇ ਨਾਲ ਜੋ ਦੀਵਾਰ ਜੋ ਹੈਗੀ ਰੇਲਵੇ ਦੀ, ਉੱਧਰ ਤੁਸੀਂ ਦੇਖ ਸਕਦੇ ਹੋ ਨਗਰ ਨਿਗਮ ਦੀਆਂ ਟੀਮਾਂ ਵੀ ਲਗਾਤਾਰ ਕੰਮ ਤੇ ਲੱਗੀਆਂ ਹੋਈਆਂ ਨੇ, ਪਰ ਬਾਰਿਸ਼ ਜਿਹੜੀ ਆ ਬਹੁਤ ਜ਼ਿਆਦਾ ਤੇਜ਼ ਪੈ ਰਹੀ ਹੈ, ਜਿਸ ਕਰਕੇ ਇੱਕ ਵੱਡਾ ਨੁਕਸਾਨ ਹੋਇਆ ਵਾ। ਤਾਂ ਇਹ ਛਾਉਣੀ ਮਹੱਲਾ ਹੈਗਾ ਵਾ, ਤਾਂ ਉਸ ਦੇ ਨਾਲ ਇੱਕ ਵੱਡਾ ਹਾਦਸਾ ਹੋਇਆ ਵਾ। ਰੇਲਵੇ ਦੀ ਇੱਕ ਦੀਵਾਰ ਜੋ ਰੇਲਵੇ ਲਾਈਨ ਨਿਕਲਦੀ ਆ, ਤਾਂ ਉੱਥੋਂ ਦੀ ਇੱਕ ਦੀਵਾਰ ਜਿਹੜੀ ਆ ਇੱਕ ਡਿੱਗੀ ਹੈਗੀ ਆ। ਇਹ ਤੁਸੀਂ ਦੇਖ ਸਕਦੇ ਹੋ ਵੱਡੀ ਦੀਵਾਰ ਹੈਗੀ ਆ। ਗੱਡੀਆਂ ਜਿਹੜੀਆਂ ਵਾ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੀ ਆ। ਇਹਨਾਂ ਗੱਡੀਆਂ ਉੱਤੇ ਇਹ ਦੀਵਾਰ ਜਿਹੜੀ ਆ ਗਿਰੀ ਹੈਗੀ ਆ। ਸੋ ਵੱਡਾ ਨੁਕਸਾਨ ਹੋਇਆ ਹੈਗਾ ਵਾ। ਮੌਸਮ ਅੱਜ ਸਵੇਰ ਤੋਂ ਹੀ ਲਗਾਤਾਰ ਬਦਲ ਰਿਹਾ ਵਾ, ਲਗਾਤਾਰ ਤੇਜ਼ ਬਾਰਿਸ਼ ਹੋ ਰਹੀ ਹੈਗੀ ਹੈ। ਕਈ ਥਾਵਾਂ ਤੇ ਪਾਣੀ ਜਿਹੜਾ ਵਾ ਖੜਿਆ ਹੈਗਾ ਵਾ, ਉਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੇ ਕੀਤੀਆਂ। ਕੁਝ ਦੁਕਾਨਦਾਰ ਵੀ ਇੱਥੇ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ, ਆਪਣੀ ਕੋਈ ਕਾਰ ਹੈਗੀ ਕੋਈ?
ਆਪਣੀ ਕਾਰ ਦਾ ਬਚਾਅ ਹੋ ਗਿਆ ਜੀ, ਰਾਤ ਹੀ ਕੱਢ ਕੇ ਲੈ ਕੇ ਗਏ ਸੀਗੇ।
ਹਾਂ, ਅੱਛਾ, ਇਹ ਕਿੰਨੇ ਕੁ ਵਜੇ ਡਿੱਗੀ ਕੁਛ?
ਹਾਂਜੀ, ਸਵੇਰੇ ਕੋਈ 8:15 ਤੋਂ 8:30 ਦੇ ਵਿੱਚ ਵਿੱਚ।
ਇਹ ਕਿੰਨੀਆਂ ਗੱਡੀਆਂ ਹੈਗੀ ਟੋਟਲ ਜਿਹੜੀ ਡੈਮੇਜ ਹੋਈ ਆ? ਮੈਂ ਕਿਹਾ
ਟੋਟਲ ਡੈਮੇਜ ਤੁਸੀਂ ਦੇਖ ਸਕਦੇ ਹੋ, 5 ਤੋਂ 6 ਗੱਡੀਆਂ ਹੋ ਗਈਆਂ ਨੇ ਡੈਮੇਜ ਟੋਟਲੀ।
ਤਾਂ ਬਿਲਕੁਲ ਜਿਵੇਂ ਬਾਈ ਦੱਸ ਰਹੇ ਨੇ ਕਿ ਸਵੇਰੇ ਇਹ ਕਰੀਬ ਹਾਦਸਾ ਹੋਇਆ ਵਾ, 8 ਵਜੇ ਦੇ ਕਰੀਬ ਇਹ ਹਾਦਸਾ ਜਿਹੜਾ ਦੱਸਿਆ ਜਾ ਰਿਹਾ ਵਾ। ਫਿਲਹਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਵਾ, ਪਰ ਮਾਲੀ ਨੁਕਸਾਨ ਇੱਕ ਵੱਡਾ ਹੋਇਆ ਵਾ। ਲੋਕ ਜਿਹੜੇ ਨੇ ਇੱਥੇ ਆਸ-ਪਾਸ ਰਹਿੰਦੇ ਨੇ, ਆਪਣੀਆਂ ਕਾਰਾਂ ਜਿਹੜੀਆਂ ਵਾ ਹਮੇਸ਼ਾ ਇੱਥੇ ਖੜੀਆਂ ਕਰਦੇ ਨੇ। ਤਾਂ ਇੱਕ ਬਿਜਲੀ ਦਾ ਪੋਲ ਜਿਹੜਾ ਵਾ ਉਹ ਵੀ ਗਿਰਿਆ ਹੈਗਾ ਵਾ।
ਸੋ ਲੁਧਿਆਣਾ ਤੋਂ ਅਸੀਂ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਵਾ ਸਾਂਝੀਆਂ ਕੀਤੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਾਰਾਂ ਦੇ ਉੱਤੇ ਇੱਕ ਰੇਲਵੇ ਦੀ ਦੀਵਾਰ ਗਿਰਨ ਕਰਕੇ ਇੱਕ ਵੱਡਾ ਮਾਲੀ ਨੁਕਸਾਨ ਹੋ ਗਿਆ। ਉੱਧਰ ਫਾਸਟ ਫੂਡ ਦੀਆਂ ਕੁਝ ਰੇਹੜੀਆਂ ਜਿਹੜੀਆਂ ਵਾ ਲੱਗੀਆਂ ਹੋਈਆਂ ਸੀਗੀਆਂ, ਉਹ ਵੀ ਡੈਮੇਜ ਹੋ ਚੁੱਕੀਆਂ ਨੇ। ਤਾਂ ਬਿਜਲੀ ਦਾ ਪੋਲ ਜਿਹੜਾ ਹੈਗਾ ਵਾ, ਇਹ ਵੀ ਜਿਹੜਾ ਵਾ ਗਿਰਿਆ ਹੈਗਾ ਵਾ। ਫਿਲਹਾਲ ਹੁਣ ਇੱਥੇ ਬਿਜਲੀ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਉਹ ਪਹੁੰਚੇ ਹੋਏ ਨੇ। ਬਿਜਲੀ ਦੀ ਸਪਲਾਈ ਜਿਹੜੀ ਆ ਉਹ ਪੂਰੀ ਤਰ੍ਹਾਂ ਬੰਦ ਕਰ ਦਿੱਤੀ ਗਈ ਆ। ਸੋ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਲਗਾਤਾਰ ਅਸੀਂ ਬਾਰਿਸ਼ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਲੁਧਿਆਣਾ ਤੋਂ, ਜਿੱਥੇ ਬਾਰਿਸ਼ ਕਰਕੇ ਅੱਜ ਸਵੇਰ ਤੋਂ ਹੀ ਕਈ ਥਾਵਾਂ ਤੇ ਨੁਕਸਾਨ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ। ਸੋ ਪਾਣੀ ਜਿਹੜਾ ਵਾ ਕਈ ਇਲਾਕਿਆਂ ਦੇ ਵਿੱਚ ਖੜਾ ਹੋ ਚੁੱਕਾ ਵਾ। ਸੋ
ਪਾਣੀ ਬਹੁਤ ਦੇਖੋ ਭਰਦਾ ਇੱਥੇ।
ਅੱਜ ਸਵੇਰ ਤੋਂ ਹੀ ਲਗਾਤਾਰ ਬਾਰਿਸ਼ ਹੋ ਰਹੀ ਹੈ, ਕਈ ਇਲਾਕਿਆਂ 'ਚ ਪਾਣੀ ਖੜਾ ਹੋਇਆ ਵਾ।
ਮਾਰੇ ਦਮੋਰੇ ਪੁਲ ਦੇਖੋ ਕੀ ਹਾਲ ਹੈ ਜੀ। ਆ ਬਣਾ ਤਾਂ ਦਮੋਰੇ ਪੁਲ ਇੱਥੇ ਨਾ ਦੋ ਦੋ ਗੱਡ ਪੈ ਗਿਆ, ਪਾਣੀ ਨਿਕਲਦਾ ਹੀ ਨਹੀਂ। ਦੇਖੋ ਜੀ ਕਿੰਨਾ ਹੈਗਾ।
ਇਹ ਦੀਵਾਰ ਕਿੰਨੇ ਕੁ ਵਜੇ ਗਿਰੀ ਹੈ ਜੀ ਇਹ ਦੀਵਾਰ?
ਸਵੇਰੇ 8 ਵਜੇ ਗਿਰੀ ਹੋਈ ਜੀ।
ਸਵੇਰੇ 8 ਵਜੇ।
ਹਾਂਜੀ।
ਤੇ ਤੁਹਾਡੀ ਵੀ ਕੋਈ ਕਾਰ, ਕੋਈ ਗੱਡੀ ਹੈਗੀ?
ਆਪਣੇ ਬੰਦਿਆਂ ਦੀ ਹੈ, ਬੰਦੇ ਦੀ ਹੈਗੇ ਆ। ਵਿਚਾਰਾ ਗੋਲ ਗੱਪੇ ਵਾਲੀ ਰੇਹੜੀ ਸੀ ਜਦੋਂ, ਉਹ ਵੀ ਟੁੱਟ ਗਈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਕੋਈ ਇੱਥੇ ਕੋਈ ਨੇੜੇ ਤਾਂ?
ਜਾਨੀ ਨੁਕਸਾਨ ਤਾਂ ਬਚਾਅ ਹੋ ਗਿਆ, ਸਵੇਰੇ ਸਵੇਰੇ ਹੋ ਗਿਆ ਵੀ ਸਵੇਰੇ 8 ਵਜੇ। ਇਹ ਹੁੰਦਾ ਬਾਅਦ ਚ ਬਹੁਤ ਪ੍ਰੋਬਲਮ ਆਈ ਨਹੀਂ ਬੰਦਿਆਂ ਨੂੰ। ਤੇ ਆਹ ਦਮੋਰੇ ਪੁਲ ਦਾ ਬਣਾ ਤਾਂ ਦਿੱਤਾ, ਪਰ ਆਹ ਦੇਖੋ ਕਿੰਨਾ ਹਾਲ ਹੈ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਦੋਨਾਂ ਪਾਸੇ ਜਿਹੜਾ ਵਾ ਪਾਣੀ ਪੂਰਾ ਭਰਿਆ ਹੋਇਆ ਵਾ।
ਨਿਕਾਸ ਹੈ ਨਹੀਂ ਪਾਣੀ ਦਾ। ਪਾਣੀ ਦਾ ਨਿਕਾਸ।
ਹਾਲਾਂਕਿ ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਬੁੱਢੇ ਦਰਿਆ ਦੀ ਤਸਵੀਰਾਂ ਦਿਖਾਈਆਂ ਨੇ, ਜਿੱਥੇ ਪਾਣੀ ਜਿਹੜਾ ਵਾ ਓਵਰਫਲੋ ਚੱਲ ਰਿਹਾ ਵਾ। ਫਿਲਹਾਲ ਇਹ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਹੈਗੀਆਂ ਨੇ। ਤਾਂ ਇਹ ਲੁਧਿਆਣਾ ਤੋਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬਾਰਿਸ਼ ਕਰਕੇ ਇੱਕ ਵੱਡਾ ਨੁਕਸਾਨ ਹੋ ਰਿਹਾ ਹੈਗਾ ਵਾ। ਰੇਲਵੇ ਦੀ ਇੱਕ ਦੀਵਾਰ ਗਿਰਨ ਕਰਕੇ ਕਈ ਗੱਡੀਆਂ ਜਿਹੜੀਆਂ ਵਾ ਡੈਮੇਜ ਹੋ ਚੁੱਕੀਆਂ ਨੇ। ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਉਹ ਹੈਗੇ ਦਮੋਰੀਆ ਪੁਲ ਜਿਹੜਾ ਵਾ ਛਾਉਣੀ ਮੁਹੱਲੇ ਇਲਾਕਾ, ਉੱਥੇ ਇਹ ਦੀਵਾਰ ਜਿਹੜੀ ਆ ਗਿਰੀ ਹੈਗੀ।